ਗੱਲ ਕਰੀਏ international students ਦੀ, ਜਿਹੜਾ ਮੁੱਦਾ ਅੱਜ ਕੱਲ੍ਹ ਬੜਾ ਹੀ ਭਖਿਆ ਹੋਇਆ, ਇਹ ਉਹ ਕਾਬਲ ਵਰਗ ਹੈ, ਉਹ ਕਾਬਲ ਸਟੂਡੈਂਟ ਹੈ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਪੰਜ ਤੋਂ ਸੱਤ ਬੈਂਡ ਲੈ ਕੇ ਇੱਥੇ ਆਉਣ ਦੇ ਲਈ ਉਹਨਾਂ ਨੇ ਆਪਣੀਆਂ ਸਾਰੇ ਮਾਪਦੰਡ Canada ਗੌਰਮੈਂਟ ਵੱਲੋਂ ਜੋ ਅਪਣਾਏ ਗਏ ਸੀ ਪੂਰੇ ਕੀਤੇ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਮਾਂ-ਪਿਓ, ਇਹ ਮੱਧ ਵਰਗੀ ਪਰਿਵਾਰਾਂ ਨੂੰ ਮੋਸਟਲੀ ਬਿਲੋਂਗ ਕਰਦੇ ਆ, ਇਹਨਾਂ ਦੇ ਮਾਂ-ਪਿਓ ਨੇ ਆਪਣੀ ਕਿਸੇ ਨੇ ਜ਼ਮੀਨ ਵੇਚੀ, ਕਿਸੇ ਨੇ ਗਹਿਣੇ ਵੇਚੇ, ਕਿਉਂਕਿ ਸਭ ਤੋਂ ਪਹਿਲੀ ਇਹਨਾਂ ਦੀ ਜਿਹੜੀ ਲੁੱਟ ਖਸੁੱਟ ਹੋਈ ਉਹ ਏਜੰਟਾਂ ਨੇ ਕੀਤੀ, ਉੱਥੋਂ ਦੇ ਇਮੀਗ੍ਰੇਸ਼ਨ ਕੰਸਲਟੈਂਟ ਨੇ ਕੀਤੀ, ਉਹਨਾਂ ਨੇ ਇਹਨਾਂ ਨੂੰ ਰੱਜ ਕੇ ਲੁੱਟਿਆ। ਉਸ ਤੋਂ ਬਾਅਦ ਜਿਹੜੀ ਲੁੱਟ ਦਾ ਦੂਜਾ ਪਾਰਟ ਸੀ, ਜਿਹੜੇ ਇੱਥੋਂ ਦੇ ਕਾਲਜ ਸੀਗੇ ਪ੍ਰਾਈਵੇਟ ਕਾਲਜ, ਉਹਨਾਂ ਨੇ ਮਨ ਚਾਹੀਆਂ ਫੀਸਾਂ ਇਹਨਾਂ ਤੋਂ ਹਾਸਲ ਕੀਤੀਆਂ। ਤੀਜੀ ਲੁੱਟ ਇਹਨਾਂ ਦੀ ਕੀਤੀ ਜਦੋਂ ਉਹ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਐਲ ਐਮ ਆਈਜ਼ ਵਗੈਰਾ ਜਾਂ ਜਿਹੜੇ ਇਹਨਾਂ ਨੇ ਵਰਕ ਪਰਮਿਟ ਲਏ, ਉਹ ਜਿਹੜੇ ਸਾਡੇ ਬਿਜ਼ਨਸਮੈਨ ਸੀ ਉਹਨਾਂ ਨੇ ਇਹਨਾਂ ਨੂੰ ਰੱਜ ਕੇ ਲੁੱਟਿਆ। ਇਹ ਤਾਂ ਹੋਈ ਇਹਨਾਂ ਦੀ ਲੁੱਟ ਖਸੁੱਟ। ਪਰ ਇਹ ਵਰਗ ਕਿਹੜਾ, ਇਹਨਾਂ ਨੂੰ ਪਹਿਲਾਂ ਤੋਂ ਹੀ ਵਿਰੋਧਤਾ ਝੱਲਣੀ ਪਈ ਕਿ ਸਭ ਤੋਂ ਪਹਿਲਾਂ ਤਾਂ ਜਿਹੜੀ ਪੰਜਾਬ ਦੀ ਗੌਰਮੈਂਟ ਜਾਂ ਜਿਹੜੀ ਉੱਥੋਂ ਦੇ ਸਾਡੇ ਜ਼ਿੰਮੇਵਾਰ ਪੋਲੀਟੀਕਲ ਪਾਰਟੀਆਂ ਨੇ ਉਹ ਇਹ ਕਹਿਣ ਲੱਗ ਗਈਆਂ, ਉਹਨਾਂ ਨੇ ਬੜਾ ਵੱਡਾ ਮੁੱਦਾ ਬਣਾਤਾ ਕਿ ਸਾਡੇ ਪੰਜਾਬ ਦਾ ਬ੍ਰੇਨ ਡਰੇਨ ਹੋ ਰਿਹਾ। ਇਹ ਬ੍ਰੇਨ ਡਰੇਨ ਉਹਨਾਂ ਨੂੰ ਹੁਣ ਹੀ ਮਹਿਸੂਸ ਹੋਇਆ ਜਦੋਂ ਕਿ ਸਟੂਡੈਂਟ ਆਉਣ ਲੱਗੇ। ਉਸ ਤੋਂ ਪਹਿਲਾਂ ਇਹ ਮੁੱਦਤਾਂ ਤੋਂ, ਮੇਰਾ ਖਿਆਲ ਇਸ ਸਦੀ ਦੀ ਸ਼ੁਰੂਆਤ ਤੋਂ ਸਾਰੇ ਪੰਜਾਬੀ ਤੇ ਹਿੰਦੁਸਤਾਨੀ ਲੋਕ ਵੱਖੋ ਵੱਖ ਮੁਲਕਾਂ ਦੇ ਵਿੱਚ ਜਾਂਦੇ ਰਹੇ, ਉਦੋਂ ਕਿਸੇ ਨੂੰ ਕੁਝ ਨਹੀਂ ਰੜਕਿਆ। ਹੋਰ ਤਾਂ ਹੋਰ ਕੁਝ ਕੁ ਪੱਤਰਕਾਰ ਐਸੀ ਟੁੱਚੀ ਪੱਤਰਕਾਰੀ ਕਰਦੇ ਆ, ਮਨ ਦੁਖੀ ਹੋ ਜਾਂਦਾ ਉਹਨਾਂ ਦੀ ਇਸ ਪੱਤਰਕਾਰੀ ਨੂੰ ਦੇਖ ਕੇ। ਕੁਝ ਕੁ ਲਾਈਕ ਤੇ ਵਿਊ ਲੈਣ ਦੇ ਚੱਕਰ ਦੇ ਵਿੱਚ ਇਹ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਇੱਕ ਗੱਲ ਉਡਾਈ ਗਈ ਹੈ ਕਿ ਜਿਹੜੇ ਇਹ ਬੱਚੇ, ਇਹ ਬੱਚੀਆਂ ਸਾਡੀਆਂ ਉੱਥੋਂ ਸਟੱਡੀ ਕਰਨ ਦੇ ਬੇਸ 'ਤੇ ਇੱਥੇ ਆਈਆਂ Canada ਦੇ ਵਿੱਚ, ਕਿ ਇਹ ਦੇਹ ਵਪਾਰ ਦੇ ਵਿੱਚ ਜਾ ਰਹੀਆਂ ਨੇ। ਮੈਨੂੰ ਪੱਚੀ ਛੱਬੀ ਸਾਲ ਤੋਂ ਮੈਂ ਡਾਊਨਟਾਊਨ ਵੈਨਕੂਵਰ ਦੇ ਵਿੱਚ ਰਾਤ ਨੂੰ ਕੰਮ ਕਰਦਾ, ਮੈਂ ਇੱਦਾਂ ਦਾ ਇੱਕ ਵੀ ਇਨਸੀਡੈਂਟ ਕੋਈ ਨਹੀਂ ਦੇਖਿਆ, ਨਾ ਮੈਂ ਕਿਤੇ ਸੁਣਿਆ ਵੈਨਕੂਵਰ ਇਲਾਕੇ ਦੇ ਵਿੱਚ। ਇਹ ਜਿਹੜੇ ਉੱਥੇ ਪੰਜਾਬ ਦੇ ਵਿੱਚ ਬੈਠੇ ਇਹ ਗੱਲਾਂ ਦੱਸਦੇ ਆ ਨਾ, ਇਹਨਾਂ ਦੀਆਂ ਰਗਾਂ ਫੜ ਕੇ ਪੁੱਛਿਆ ਕਰੋ ਵੀ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ, ਕੀ ਕਿਹੜੇ ਤੱਥਾਂ ਦੇ ਆਧਾਰ ਤੇ ਤੁਸੀਂ ਇਹ ਏਡੀ ਵੱਡੀ ਬਦਨਾਮੀ ਕਰਦੇ ਹੋ, ਕਿਉਂਕਿ ਤੁਸੀਂ ਜਾਣਦੇ ਹੋ ਕਿ ਉਹ ਮਾਪਿਆਂ ਦਾ ਦਿਲ ਪੁੱਛਿਆ ਜਾਣਦਾ ਹੋਊ ਜਿਨ੍ਹਾਂ ਦੀਆਂ ਇੱਥੇ ਧੀਆਂ ਪੜ੍ਹਨ ਆਈਆਂ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇਹ ਬਿਲਕੁਲ ਝੂਠ ਆ, ਕੋਰਾ ਝੂਠ ਹੈ। ਜਿਹੜੇ ਸਾਡੇ ਬੱਚੇ ਆ ਬੜੇ ਸਿਆਣੇ ਆ ਔਰ ਸਖਤ ਮਿਹਨਤੀ ਆ। ਸਖਤ ਮਿਹਨਤ ਦੀ ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਪੰਡੈਮਿਕ ਦੌਰਾਨ ਜਿਹੜੇ ਸਾਡੇ ਇੱਥੋਂ ਵਾਲੇ ਜਨਮੇ ਬੱਚੇ ਸੀ ਉਹ ਘਰਾਂ ਦੇ ਵਿੱਚ ਮਾਸਕ ਨਹੀਂ ਸੀ ਲਾਉਂਦੇ, ਡਰਦੇ ਬੈਠੇ ਸੀ। ਇਹ ਸਟੂਡੈਂਟ ਹੀ ਸੀ ਜਿਹੜੇ ਬੱਸਾਂ ਦੇ ਵਿੱਚ ਬੈਕਪੈਕ ਪਾ ਕੇ Canada ਦੀ ਡਾਵਾਂ ਡੋਲ ਹੋਈ ਇਕੋਨਮੀ ਨੂੰ ਧੱਕਾ ਲਾਉਂਦੇ ਸੀਗੇ। ਇਹ ਉਹੀ ਸਟੂਡੈਂਟ ਵਰਗ ਆ, ਸਾਨੂੰ ਭੁੱਲਣਾ ਨਹੀਂ ਚਾਹੀਦਾ, ਸਾਡੀ ਗੌਰਮੈਂਟ ਨੂੰ ਵੀ ਇਹ ਗੱਲਾਂ ਭੁਲਾਉਣੀਆਂ ਨਹੀਂ ਚਾਹੀਦੀਆਂ। ਜੇ ਇਹਨਾਂ ਦੇ ਇੱਕਾ ਦੁੱਕਾ ਕਿਸੇ ਬੱਚੇ ਤੋਂ ਗਲਤੀ ਹੋ ਗਈ ਜਾਂ ਉਹ ਹਾਈਲਾਈਟ ਜ਼ਿਆਦਾ ਕਰਤੀ ਮੀਡੀਆ ਨੇ, ਤਾਂ ਅਸੀਂ ਸਾਰੇ ਸਟੂਡੈਂਟ ਵਰਗ ਨੂੰ ਬਦਨਾਮ ਨਹੀਂ ਕਰ ਸਕਦੇ। ਦੂਜੀ ਵੱਡੇ ਦੁੱਖ ਦੀ ਗੱਲ ਇਹ ਹੈ, ਜਿਹੜੇ ਅਸੀਂ ਇੱਥੇ ਵੀਹ ਪੱਚੀ ਸਾਲ ਪਹਿਲਾਂ ਆ ਗਏ, ਸਾਡੇ ਪਰਿਵਾਰ, ਸਾਡੀ ਕਮਿਊਨਿਟੀ, ਇਹ ਸਾਡੇ ਹੀ ਪੁੱਤ ਭਤੀਜੇ ਨੇ, ਅਸੀਂ ਇਹ ਭੁੱਲ ਗਏ।
ਸਾਨੂੰ ਇਹ ਵਰਗ, ਇਹ ਇੱਕ ਕਲਾਸ ਡਿਫਰੈਂਟ ਲੱਗਣ ਲੱਗ ਗਈ। ਅਸੀਂ ਇਹਨਾਂ ਨੂੰ ਆਪਣੇ ਵਿੱਚ ਰਲਾਉਣਾ ਮੁਨਾਸਿਬ ਹੀ ਨਹੀਂ ਸਮਝਿਆ। ਤਾਂ ਕਿ ਉਹਦੇ ਵਿੱਚ ਕੁਛ ਕੁ ਗੱਲਾਂ ਜ਼ਰੂਰ ਨੋਟ ਕਰਨ ਵਾਲੀਆਂ ਨੇ ਇਹਨਾਂ ਦੇ ਵਿੱਚੋਂ। ਜਿਵੇਂ ਅਸੀਂ ਪੰਜਾਬੀ 'ਚ ਕਹਿ ਲਈਦਾ ਨਾ ਕਿ ਕਣਕ ਦੇ ਵਿੱਚ ਕਾਂਗਿਆਰੀ ਹੁੰਦੀ ਆ, ਕੁਛ ਕੁ ਸਟੂਡੈਂਟ ਐਸੇ ਸੀ ਜਿਨ੍ਹਾਂ ਨੇ ਐਸੀਆਂ ਹਰਕਤਾਂ ਕਰਤੀਆਂ ਔਰ ਉਹ ਨੈਗੇਟਿਵ ਪ੍ਰਚਾਰ ਇੰਨਾ ਕੁ ਜ਼ਿਆਦਾ ਹਾਈਲਾਈਟ ਹੋ ਗਿਆ, ਉਹਦੇ ਨਾਲ ਸਾਰਾ ਸਟੂਡੈਂਟ ਵਰਗ ਹੀ ਬਦਨਾਮ ਹੋ ਗਿਆ। ਕਿਤੇ ਨਾ ਕਿਤੇ ਇਹਨਾਂ ਦੀਆਂ ਬੇਸਮੈਂਟਾਂ ਦੇ ਵਿੱਚ ਲੁੱਟ ਖਸੁੱਟ ਜਾਂ ਇਸ ਤਰ੍ਹਾਂ ਦੀਆਂ ਬਹੁਤ ਹੀ ਕਹਾਣੀਆਂ ਮਿਲੀਆਂ, ਜਿਹਦੇ ਨਾਲ ਸਾਡੀ ਜਿਹੜੀ ਇੱਥੋਂ ਦੀ ਪੁਰਾਣੀ ਆਈ ਕਮਿਊਨਿਟੀ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਮੂੰਹ ਲਾਉਣੋਂ ਹਟ ਗਏ। ਜੇ ਗੱਲ ਕਰੀਏ ਗਵਰਨਮੈਂਟ ਦੀ, ਇੱਥੋਂ ਦੇ ਸਿਸਟਮ ਦੀ, ਉਹਨਾਂ ਨੇ ਨਾਲੇ ਤਾਂ ਇਹਨਾਂ ਤੋਂ ਬਹੁਤ ਪੈਸੇ ਬਣਾਏ, ਫਿਰ ਇਹਨਾਂ ਨੂੰ ਇਜਾਜ਼ਤ ਦਿੱਤੀ ਕਿ ਵੀਹ ਘੰਟੇ ਜਾਂ ਚੌਵੀ ਘੰਟੇ ਤੁਸੀਂ ਕੰਮ ਕਰ ਸਕਦੇ ਹੋ। ਉਹਨੇ ਚੌਵੀ ਘੰਟੇ ਕੰਮ ਕਰਕੇ ਕਿੰਨੀ ਕੁ ਇੱਥੇ ਕਮਾਈ ਕਰ ਸਕਦੇ ਆ, ਕਿਉਂਕਿ ਫੀਸਾਂ ਪਿੱਛਿਓਂ ਆਉਂਦੀਆਂ ਸੀਗੀਆਂ, ਗੌਰਮੈਂਟ ਦਾ ਵੀ ਘਰ ਪੂਰਾ ਹੋ ਰਿਹਾ ਸੀਗਾ। ਪਰ ਗੱਲ ਦੁੱਖ ਦੀ ਉਦੋਂ ਆ ਕਿ ਹੁਣ ਜਦੋਂ ਗੱਲ ਮੁੱਕੀ ਕਿ ਜਿਹੜੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਮੁਖੀ ਨੇ ਉਹ ਸਾਰੇ ਇਹ ਗੱਲ ਕਹਿ ਰਹੇ, ਅਸੀਂ ਇਹਨਾਂ ਨਾਲ ਕਿਹੜਾ ਵਾਅਦਾ ਕੀਤਾ ਸੀਗਾ। ਵਾਅਦਾ ਕੀਤਾ ਹੋਵੇ ਨਾ ਕੀਤਾ ਹੋਵੇ, ਉਹ ਮੰਨਦੇ ਆ ਪੇਪਰਾਂ ਦੇ ਵਿੱਚ ਬਹੁਤ ਕੁਝ ਚੱਲਦਾ, ਪਰ ਇੱਕ ਕਾਮਨ ਸੈਂਸ ਦੀ ਗੱਲ ਤਾਂ ਇਹ ਸੀ ਕਿ ਬੱਚੇ ਇਹ ਪੀ ਆਰ ਹੋਏ ਵੀ ਨੇ ਅੱਜ ਤੋਂ ਪਹਿਲਾਂ ਔਰ ਹੁੰਦੇ ਵੀ ਰਹੇ ਆ। ਤੁਸੀਂ ਇੱਕਦਮ ਜਿਹੜੀ ਅੱਜ ਲਗਾਤਾਰ ਇਹ ਬਿਆਨ ਆਉਣ ਲੱਗ ਗਏ ਕਿ ਇਹਨਾਂ ਦੇ ਜਹਾਜ਼ਾਂ ਦੇ ਜਹਾਜ਼ ਭਰ ਕੇ ਇਹਨਾਂ ਨੂੰ ਪਿੱਛੇ ਮੋੜ ਦੇਣਾ। ਔਰ ਦੁੱਖ ਉੱਥੇ ਆ ਕਿ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਆ ਨਾ, ਐਮ ਐਲ ਏ ਨੇ, ਐਮ ਪੀ, ਉਹ ਕੋਈ ਨਹੀਂ ਇਹਨਾਂ ਦੇ ਹੱਕ 'ਚ ਬੋਲਦਾ, ਕਿਉਂਕਿ ਇਹਨਾਂ ਦੀਆਂ ਵਿਚਾਰਿਆਂ ਦੀਆਂ ਵੋਟਾਂ ਹੈ ਨਹੀਂ। ਔਰ ਸਾਡੇ ਜਿਹੜੇ ਐਮ ਪੀ ਸਾਹਿਬਾਨ ਨੇ ਉਹ ਇਸ ਗੱਲੋਂ ਵੀ ਡਰਦੇ ਆ ਵੀ ਜੇ ਅਸੀਂ ਇਹਨਾਂ ਦੇ ਹੱਕ 'ਚ ਕਿਤੇ ਬੋਲ ਪਏ, ਸਾਡੀ ਕਨਸਟੀਚਿਊਂਸੀ 'ਚ ਜਿਹੜੀਆਂ ਸਾਡੀਆਂ ਪੰਜਾਬੀ ਵੋਟਾਂ ਸ਼ਾਇਦ ਉਹ ਸਾਨੂੰ ਨਾ ਪੈਣ। ਮੇਰਾ ਖਿਆਲ ਸਾਨੂੰ ਇਸ ਚੀਜ਼ ਤੋਂ ਉੱਪਰ ਉੱਠ ਕੇ ਇਹਨਾਂ ਬੱਚਿਆਂ ਦੀ ਸਪੋਰਟ ਲਈ ਉੱਠਣਾ ਚਾਹੀਦਾ। ਮੈਂ ਇੱਕ ਗੱਲ ਬੜੇ ਮਤਲਬ ਇਮੋਸ਼ਨਲ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ ਇੱਥੋਂ ਦੇ ਸਿਸਟਮ ਨੂੰ ਔਰ ਜਿਹੜੇ ਸਾਡੇ ਐਮ ਪੀ ਐਮ ਐਲ ਐਸ, ਜਿਹੜੇ ਸਾਡੇ ਰਹਿਨੁਮਾ ਨੇ ਸਾਡੀ ਕੌਮ ਦੇ, ਸਾਡੇ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦੇ ਆ ਉੱਥੇ ਗੌਰਮੈਂਟ ਦੇ ਵਿੱਚ ਜਾ ਕੇ, ਕਿ ਜਿਸ ਤਰ੍ਹਾਂ ਕਾਮਾਗਾਟਾ ਮਾਰੂ ਮੋੜਿਆ ਸੀ, ਭਾਵੇਂ ਉਹ ਸਰਕਮਸਟੈਂਸ ਡਿਫਰੈਂਟ ਸੀਗੇ, ਉਸ ਤੋਂ ਬਾਅਦ ਉਹੀ ਔਟਵਾ ਤਖਤ ਨੇ ਮਾਫੀਆਂ ਮੰਗੀਆਂ। ਕਿਤੇ ਇਸ ਤਰ੍ਹਾਂ ਦਾ ਮਾਹੌਲ ਨਾ ਦੁਬਾਰਾ ਬਣ ਜਾਣ, ਇਸ ਤਰ੍ਹਾਂ ਦੀ ਬਲੰਡਰ ਮਿਸਟੇਕ ਗੌਰਮੈਂਟ ਦੁਆਰਾ ਫਿਰ ਨਾ ਕਿਤੇ ਕੀਤੀ ਜਾਵੇ ਕਿ ਅੱਜ ਤੋਂ ਵੀਹ ਪੱਚੀ ਸਾਲ ਬਾਅਦ ਇਹ ਕਿਹਾ ਜਾਵੇ ਕਿ ਜਾਂ ਹਾਂ ਉਸ ਵੇਲੇ ਦੀ ਗੌਰਮੈਂਟ ਤੋਂ ਇਹ ਗਲਤੀ ਹੋ ਗਈ ਸੀ। ਇਹਦਾ ਹੱਲ ਇੱਕੋ ਇੱਕ ਹੈ, ਜੇ ਤੁਹਾਨੂੰ ਇਹ ਸਿਸਟਮ ਦੇ ਵਿੱਚ ਖਲਾਅ ਲੱਗਦਾ, ਇਹਨੂੰ ਕਿਸੇ ਨੇ ਦੁਰਵਰਤੋਂ ਇਹਦੀ ਕੀਤੀ ਆ, ਤਾਂ ਉਹਦਾ ਹੱਲ ਇਹ ਹੈ ਕਿ ਉਸ ਤੇ ਹੁਣ ਸਖਤਾਈ ਕਰ ਦਿਓ। ਜਿਹੜੇ ਬੱਚੇ ਇੱਥੇ ਪਹੁੰਚ ਗਏ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ, ਜਿਹੜੇ ਸਾਰੀਆਂ ਤੁਹਾਡੀਆਂ ਜਿਹੜੀਆਂ ਮਾਪਦੰਡ ਨੇ ਪੂਰੇ ਕਰਦੇ ਆ, ਉਹਨਾਂ ਨੂੰ ਕਿਵੇਂ ਨਾ ਕਿਵੇਂ ਪੀ ਆਰ ਹੋਣਾ ਚਾਹੀਦਾ ਔਰ ਉਹਨਾਂ ਦਾ ਇਹ ਰਾਈਟ ਹੈ। ਪੇਪਰਾਂ ਦੇ ਵਿੱਚ ਕੀ ਲਿਖਿਆ ਉਸ ਦੇ ਪਿੱਛੇ ਨਾ ਜਾਇਆ ਜਾਵੇ। ਹਾਂ, ਜੇ ਤੁਹਾਨੂੰ ਲੱਗਦਾ ਕਿ ਇਨਫ ਹੋ ਗਿਆ, ਹੁਣ ਇੱਥੇ ਕੰਮਾਂ ਕਾਰਾਂ ਦੇ ਜਿਹੜੇ ਇੱਥੋਂ ਵਾਲੇ ਬੱਚੇ ਆ ਉਹਨਾਂ ਨੂੰ ਨਹੀਂ ਮਿਲਦੇ, ਤਾਂ ਤੁਸੀਂ ਫਿਊਚਰ ਦੇ ਵਿੱਚ ਜਿਹਨਾਂ ਨਵੇਂ ਆਉਣਾ ਉਹਨਾਂ ਲਈ ਇਹ ਲਾਅ ਬਦਲੇ ਜਾਣ। ਪਰ ਜਿਹੜੇ ਇੱਥੇ ਆ, ਮੇਰੇ ਕਹਿਣ ਦਾ ਮਤਲਬ ਇਹੀ ਆ, ਸਾਡੀ ਦਿਲੋਂ ਤਮੰਨਾ ਸਾਡੀ ਇਸ ਸਿਸਟਮ ਨੂੰ ਕਿ ਜਿਹੜੇ ਇੱਥੇ ਬੱਚੇ ਆਏ ਹੋਏ ਆ ਇਹਨਾਂ ਨੂੰ ਨਾ ਮੋੜਿਆ ਜਾਵੇ, ਇਹਨਾਂ ਦੀਆਂ ਜਿਹੜੀਆਂ ਵੀ ਸ਼ਰਤਾਂ ਨੇ ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਪੀਆਰ ਦਿੱਤੀ ਜਾਵੇ ਔਰ ਇੱਥੇ ਰੱਖਿਆ ਜਾਵੇ। ਜਿਹੜੇ ਹਰ ਰੋਜ਼ ਇਹਨਾਂ ਦੇ ਛੋਟੇ-ਛੋਟੇ ਮੂੰਹ ਨਿਕਲੇ ਪਏ, ਜਦੋਂ ਤਰ੍ਹਾਂ ਤਰ੍ਹਾਂ ਦੇ ਬਿਆਨ ਆ ਜਾਂਦੇ ਸੋਸ਼ਲ ਮੀਡੀਆ ਤੇ ਜਾਂ ਜਿਹੜੇ ਸਾਡੇ ਲੋਕਲ ਲੀਡਰ ਹੈ ਕਿ ਇਹਨਾਂ ਦੇ ਜਹਾਜ਼ ਭਰ ਕੇ ਅਸੀਂ ਹੁਣ ਇਹਨਾਂ ਨੂੰ ਵਾਪਸ ਚੜ੍ਹਾ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ। ਸੋ ਇੱਕ ਇੱਕ ਤਰ੍ਹਾਂ ਦੀ ਇਹਨਾਂ ਦੇ ਵਿੱਚ ਬਹੁਤ ਹੀ ਤਰਥੱਲੀ ਜਿਹੀ ਮੱਚੀ ਪਈ ਆ ਸਟੂਡੈਂਟ ਵਰਗ ਦੇ ਵਿੱਚ। ਔਰ ਸਾਨੂੰ ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਕਿ ਤੁਹਾਡੇ ਨਾਲ ਆ ਸਾਰੀ ਕਮਿਊਨਿਟੀ ਖੜ੍ਹੀ ਆ, ਕੋਈ ਗੱਲ ਨਹੀਂ, ਕੁਛ ਕੁ ਜੇ ਲੋਕ ਨਹੀਂ ਵੀ ਪਸੰਦ ਕਰਦੇ, ਵਿਰੋਧਤਾ ਵੀ ਹੁੰਦੀ ਆ, ਪਰ ਤੁਸੀਂ ਡਟੇ ਰਹੋ, ਤੁਸੀਂ ਅੱਛੇ ਬੱਚੇ ਹੋ। ਔਰ ਕੋਈ ਜਿਹੜੀਆਂ ਗਲਤੀਆਂ ਕੁਛ ਕੁ ਬੰਦੇ ਜਿਹੜੇ ਤੁਹਾਡੇ ਵਿੱਚ ਜਿਨ੍ਹਾਂ ਨੇ ਇੱਦਾਂ ਦੀਆਂ ਮਿਸਟੇਕਸ ਕੀਤੀਆਂ ਨੇ, ਬਹੁਤ ਹਾਈਲਾਈਟ ਹੋ ਗਏ, ਜਿਹਦੇ ਕਰਕੇ ਸਾਰਾ ਸਟੂਡੈਂਟ ਵਰਗ ਬਦਨਾਮ ਹੋਇਆ, ਉਹਨਾਂ ਨੂੰ ਜਿਹੜੀ ਬਣਦੀ ਸਜ਼ਾ, ਚਾਹੇ ਉਹਨਾਂ ਨੂੰ ਕੱਲ੍ਹ ਨੂੰ ਚੜ੍ਹਾਉਂਦੇ ਅੱਜ ਚੜ੍ਹਾ ਦੇਣ, ਪਰ ਸਾਰੇ ਸਟੂਡੈਂਟ ਨੂੰ ਬਦਨਾਮ ਨਾ ਕੀਤਾ ਜਾਵੇ, ਇੰਨੀ ਹੀ ਬੇਨਤੀ ਸੀ। ਔਰ ਉਮੀਦ ਕਰਦੇ ਹਾਂ ਕਿ ਸਾਡਾ ਸਿਸਟਮ ਸਾਡੀ ਇਸ ਬੇਨਤੀ ਨੂੰ ਸੁਣੇਗਾ।